ਸਗਾਯੋ ਸੰਤ ਜਨਾ ਮਿਲ ਹਰ ਜਸ ਗਾਯੋ ਸੰਤ ਜਨਾ ਮਿਲ ਓਟ ਜਨਮ ਕੇ ਦੁਖ ਗਵਾਯੋ ਓਟ ਜਨਮ ਕੇ ਦੁਖ ਗਵਾਯੋ ਜੋ ਚਾਹਤ ਸੋਈ ਮਨ ਪਾਯੋ ਜੋ ਚਾਹਤ ਸੋਈ ਮਨ ਪਾਯੋ ਕਰ ਕਿਰਪਾ ਹਰ ਨਾਮ ਦਿਵਾਯੋ ਕਰ ਕਿਰਪਾ ਸੂਕਾ ਰਾਮ ਨਾਮ ਵਡਾਈ ਗੁਰ ਪ੍ਰਸਾਦ ਨਾਨਕ ਮੱਤ ਪਾਈ ਗੁਰ ਪ੍ਰਸਾਦ ਨਾਨਕ ਮੱਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ

ਜੇ ਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਂ ਕੀਮਤ ਕਹੀ ਨ ਜਾਈ ਹਰ ਮਨ ਤਨ ਵਸਿਆ ਸੋਈ ਜੇ ਕਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਜਾਈ ਹੋ ਕੁਰਬਾਨ ਜਾਈ ਤੇਰੇ ਨਾਮੈ ਸਨੋ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕੈ ਛਾਈ